ਹੋਰ ਬਾਈ ਸੰਤੋਖ ਸਿੰਘ, ਸੁਣਾ, ਕੀ ਹਾਲ ਹੈ ਤੇਰਾ?
ਠੀਕ ਹੈ ਜੀ ਬਾਈ ਜੀ।
ਹੋਰ ਪਰਿਵਾਰ ਠੀਕ ਹੈ?
ਹਾਂਜੀ, ਹਾਂ।
ਕੰਮ ਧੰਦਾ?
ਬਹੁਤ ਵਧੀਆ ਜੀ।
ਹੋਰ ਸਿਹਤਾਂ ਠੀਕ ਹੈ?
ਹਾਂਜੀ, ਤੁਸੀਂ ਸੁਣਾਓ ਆਪਣੀ।
ਬਹੁਤ ਵਧੀਆ, ਵਧੀਆ, ਵਧੀਆ।
ਘਰੇ ਠੀਕ ਹੈ?
ਹਾਂ, ਸਾਰਾ ਵਧੀਆ ਬਾਈ ਜੀ, ਵਧੀਆ।
ਹੋਰ ਆਂਢ ਗੁਆਂਢ ਠੀਕ ਹੈ?
ਸਭ ਠੀਕ ਹੈ ਬਾਈ ਜੀ, ਕਿਰਪਾ ਪਰਮਾਤਮਾ ਦੀ।
ਕਰਦੇ ਕਰਦੇ
ਵਧੀਆ, ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਹੋਰ ਸੁਣਾਓ ਫਿਰ ਕੋਈ ਨਵੀਂ ਤਾਜ਼ੀ?
ਨਵੀਂ ਤਾਜ਼ਾ ਬਾਈ ਕੀ ਸੁਣਾਈਏ, ਪਰ ਮੈਂ ਸੁਣਾਉਣਾ ਕਹਾਣੀ, ਘਰ ਦੀ ਬੀਤੀ ਹੈ। ਹੋਇਆ ਕੀ, ਆਪਣੇ ਗੁਆਂਢ 'ਚ ਮਹਿੰਦਰ ਸਿੰਘ ਰਹਿੰਦਾ।
ਅੱਛਾ ਜੀ।
ਉਹਦੇ ਘਰ ਵਾਲੀ ਲਿਆਈ ਪਲਾਜੋ।
ਅੱਛਾ ਜੀ।
ਆਪਾਂ ਨੂੰ ਕੀ ਪਤਾ ਪਲਾਜੋ ਕੀ ਹੁੰਦਾ।
ਹਾਂ, ਸਹੀ ਗੱਲ ਹੈ।
ਉਹ ਦੋ ਤਿੰਨ ਦਿਨ ਹੋ ਗਏ ਸੀ ਘਰਦਿਆਂ ਨੂੰ ਮਗਰ ਲੱਗਿਆਂ, ਬੁੜੀਆਂ ਨੂੰ ਰੀਸ ਹੋ ਜਾਂਦੀ ਹੈ।
ਹਾਂ, ਹਾਂ।
ਮੈਂ ਵੀ ਪਲਾਜੋ ਲੈਣਾ, ਮੈਨੂੰ ਵੀ ਪਲਾਜੋ ਲਿਆ ਕੇ ਦਿਓ, ਮੈਨੂੰ ਪਲਾਜੋ ਲਿਆ ਕੇ ਦਿਓ।
ਅੱਛਾ ਜੀ।
ਹੋਇਆ ਕੀ, ਮੈਂ ਫਿਰ ਇੱਕ ਦਿਨ ਕੰਮ ਤੋਂ ਆਇਆ।
ਠੀਕ ਹੈ ਜੀ।
ਮੈਂ ਆਖਿਆ ਪਾਣੀ ਪਿਆਓ। ਉਹ ਕਹਿੰਦੇ ਪਲਾਜੋ ਲਿਆ ਕੇ ਦਿਓਗੇ ਤੇ ਪਾਣੀ ਪਿਆਵਾਂਗੇ। ਮੈਂ ਕਿਹਾ ਪਾਣੀ ਪਿਆਓ, ਅੱਜ ਲਿਆਈ ਤਾਂ। ਮੈਂ ਬਾਈ ਜੀ ਪਾਣੀ ਪੀਤਾ, ਰੋਟੀ ਖਾਧੀ, ਮੈਂ ਬਾਜ਼ਾਰ ਨੂੰ ਉੱਠ ਗਿਆ। ਬਾਜ਼ਾਰ ਕੇ ਮੈਂ ਸਮਝਿਆ ਕਿਤੇ ਖਾਣ ਵਾਲੀ ਚੀਜ਼ ਕੋਈ ਮਠਿਆਈ ਹੋਊਗੀ।
ਅੱਛਾ ਜੀ।
ਮੈਂ ਹਲਵਾਈ ਦੀ ਦੁਕਾਨ ਤੇ ਜਾਂਦਾ ਰਿਹਾ।
ਅੱਛਾ ਜੀ।
ਮੈਂ ਕਿਹਾ ਬਾਈ ਪਲਾਜੋ ਦੇ।
ਠੀਕ।
ਉਹ ਕਹਿੰਦਾ ਬਾਈ ਪਲਾਜੋ ਦੇ, ਇੱਥੇ ਤਾਂ ਹਲਵਾਈ ਦੀ ਦੁਕਾਨ ਹੈ, ਪਲਾਜੋ ਇੱਥੇ ਥੋੜੀ ਮਿਲੂਗਾ।
ਅੱਛਾ ਜੀ, ਹਲਵਾਈ ਦੀ ਦੁਕਾਨ ਤੇ ਜਾ ਵੜੇ ਤੁਸੀਂ?
ਹਾਂ, ਹਲਵਾਈ ਦੀ ਦੁਕਾਨ ਤੇ ਬਾਈ ਜੀ ਮੈਂ ਜਾ ਵੜਿਆ। ਤੇ ਮੈਂ ਸਮਝਿਆ ਕਿ ਕਿਤੇ ਮਠਿਆਈ ਹੋਊਗੀ। ਉਹ ਕਹਿੰਦਾ ਬਾਈ ਜੀ ਇਹ ਤਾਂ ਕੱਪੜੇ ਵਾਲੀ ਦੁਕਾਨ ਤੋਂ ਮਿਲੂ।
ਅੱਛਾ।
ਮੈਂ ਬਾਈ ਜੀ ਨਾਲ ਹੀ ਪੰਜ ਚਾਰ ਦੁਕਾਨਾਂ ਛੱਡ ਕੇ, ਤਾਂ ਉਹਨਾਂ ਦੀ ਸਰਦਾਰਾਂ ਦੀ ਦੁਕਾਨ ਸੀਗੀ ਕੱਪੜੇ ਵਾਲੀ।
ਅੱਛਾ ਜੀ।
ਉੱਥੇ ਜਾਂਦਾ ਰਿਹਾ।
ਠੀਕ ਹੈ।
ਮੈਂ ਬਾਈ ਜੀ ਪਲਾਜੋ ਦਿਓ। ਉਹਨੇ ਮੁੰਡੇ ਨੂੰ ਆਵਾਜ਼ ਦਿੱਤੀ ਕੰਮ ਕਰਨ ਵਾਲੇ ਨੂੰ, ਬਈ ਪਲਾਜੋ ਲੈ ਕੇ ਆ ਅੰਦਰੋਂ।
ਠੀਕ ਹੈ।
ਉਹ ਬਾਈ ਹੋਇਆ ਕੀ, ਉਹ ਖੁੱਲ੍ਹਾ ਜਿਹਾ ਪਜਾਮਾ ਚੱਕ ਲਿਆਇਆ।
ਅੱਛਾ ਜੀ।
ਹੋਰ ਬਾਈ।
ਅੱਛਾ।
ਹਾਂ, ਮੈਂ ਕਿਹਾ ਬਾਈ ਜੀ ਇਹ ਤਾਂ ਪਜਾਮਾ ਜਿਹਾ। ਕਹਿੰਦਾ ਬਾਈ ਪਲਾਜੋ ਇਹਨੂੰ ਕਹਿੰਦੇ ਆ।
ਅੱਛਾ, ਹਾਂ, ਵੀ ਉਹਨੇ ਦੱਸਿਆ ਹੋਣਾ ਵੀ ਆਹ ਪਲਾਜੋ ਇਸੇ ਨੂੰ ਕਹਿੰਦੇ ਆ।
ਹਾਂ। ਮੈਂ ਕਿਹਾ ਬਾਈ ਇਹਨੂੰ ਵਾਪਸ ਰੱਖ ਦੇ। ਕਹਿੰਦਾ ਕਿਉਂ? ਮੈਂ ਸਾਡੇ ਬਜ਼ੁਰਗਾਂ ਕੋਲੇ ਤਾਂ 8-10 ਪਏ ਇਹਦੇ ਨਾਲ ਦੇ।
ਵਾਧੂ ਪਏ ਆ, ਹਾਂ, ਹਾਂ।
ਮੈਂ ਬਾਈ ਜੀ ਉਹ ਛੱਡ ਆਇਆ ਉੱਥੇ।
ਅੱਛਾ ਜੀ।
ਮੈਂ ਘਰੇ ਵਾਪਸ ਆ ਗਿਆ। ਹੋਇਆ ਕੀ, ਘਰੇ ਕਿਤੇ ਕੱਪੜੇ ਧੋਤੇ ਸੀ, ਬਾਪੂ ਜੀ ਦੇ ਵੀ ਕੱਪੜੇ ਧੋਤੇ ਹੋਏ ਸੀ।
ਹਾਂ।
ਉਹ ਪਜਾਮਾ ਤਾਰ ਤੇ ਸੁੱਕਦਾ ਸੀ ਬਾਈ ਜੀ।
ਅੱਛਾ।
ਮੈਂ ਕਿਹਾ ਵੀ ਬਣ ਗਈ ਗੱਲ। ਮੈਂ ਪਜਾਮਾ ਹੌਲੀ ਹੌਲੀ ਦੇਣੇ ਲਾਹਿਆ।
ਅੱਛਾ ਜੀ।
ਤੇ ਮੈਂ ਚੱਕ ਕੇ ਵਾਪਸ ਬਾਜ਼ਾਰ ਆ ਗਿਆ। ਲਾਰੀ ਕੋਲੇ ਜਿਹੜੇ ਕੱਪੜੇ ਰੰਗਦੇ ਆ।
ਹਾਂ, ਜਿਹੜੇ ਲਾਰੀ ਕੱਪੜੇ ਰੰਗਦੇ ਆ।
ਮੈਂ ਕਿਹਾ ਬਾਈ ਯਾਰ, ਚਿੱਟਾ ਸੀਗਾ ਪਜਾਮਾ।
ਹਾਂ।
ਮੈਂ ਕਿਹਾ ਯਾਰ ਇਹਨੂੰ ਰੰਗ ਦੇ।
ਹਾਂ।
ਉਹਨੇ ਰੰਗਤਾ।
ਹਾਂ।
ਅੱਧੇ ਘੰਟੇ ਮਗਰੋਂ ਮੈਂ ਘਰੇ ਆ ਗਿਆ।
ਠੀਕ ਹੈ ਜੀ।
ਮੈਂ ਲਿਆ ਕੇ ਘਰ ਵਾਲੀ ਨੂੰ ਫੜਾਤਾ।
ਅੱਛਾ।
ਉਹ ਕਹਿੰਦੀ ਲਿਆਂਦਾ, ਖੁਸ਼ ਹੋ ਗਈ, ਮੈਂ ਕਿਹਾ ਲਿਆਂਦਾ।
ਖੁਸ਼ ਤਾਂ ਹੋਣਾ ਹੀ ਸੀ ਭਾਈ, ਪਲਾਜੋ ਲਿਆਤਾ ਤੂੰ।
ਹਾਂ ਬਾਈ, ਹਾਂ। ਤੇ ਉਹ ਪਾਈ ਫਿਰਦੇ ਰਹੇ। ਦੋ ਚਾਰ ਦਿਨਾਂ ਬਾਅਦ ਬਾਪੂ ਜੀ ਨੇ ਕੱਪੜੇ ਮੰਗੇ ਵੀ ਮੇਰੇ ਕੱਪੜੇ ਲਿਆ ਕੇ ਦਿਓ, ਫਲਾਨਾ ਰੰਗ ਦਾ ਪਜਾਮਾ।
ਹਾਂ।
ਤੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਿੱਧਰ ਗਿਆ ਪਜਾਮਾ।
ਹਾਂ, ਜਦੋਂ ਤੁਸੀਂ ਰੰਗ ਹੀ ਕਰਾ ਲਿਆ ਤਾਂ ਪਤਾ ਕੀ ਲੱਗਣਾ ਸੀ ਜੀ?
ਉਹ ਬਾਈ ਪਾਈ ਫਿਰਦੀ ਰਹੀ। ਅੱਜ ਤੱਕ ਸਾਡੇ ਬਾਪੂ ਨੂੰ ਪਜਾਮਾ ਹੀ ਨਹੀਂ ਲੱਭਿਆ, ਕਿੱਧਰ ਗਿਆ ਪਜਾਮਾ। ਹਾਂ ਬਾਈ, ਆਹ ਗੱਲ ਹੈ ਬਾਈ ਜੀ। ਹੁਣ ਆਪਾਂ ਨੂੰ ਕੀ ਪਤਾ ਅਨਪੜ੍ਹਾਂ ਨੂੰ ਕਿ ਕਿਹੜੇ ਪਲਾਜੋ ਹੈ ਤੇ ਕੀ ਹੈ ਬਾਈ ਜੀ।
ਆ ਬੁੜੀਆਂ ਰੀਸ ਕਰ ਲੈਂਦੀਆਂ।
ਬੁੜੀਆਂ ਰੀਸ ਕਰ ਲੈਂਦੀਆਂ।
ਹਾਂਜੀ, ਹਾਂ।
ਬਾਈ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ,
ਸ਼ੇਅਰ ਕਰਨਾ,
ਲਾਈਕ, ਕਮੈਂਟ ਤੇ ਸ਼ੇਅਰ ਬਾਈ ਜੀ ਜ਼ਰੂਰ ਕਰਿਓ। ਧੰਨਵਾਦ ਤੁਹਾਡਾ।